ਅਸੀਂ ਮੋਦੀ ਦਾ ਪੁਤਲਾ ਫੂਕਣ ਵਾਸਤੇ ਇਸ ਬਾਬਾ ਬੰਦਾ ਸਿੰਘ ਬਹਾਦਰ ਦੇ ਚੌਂਕ ਵਿੱਚ ਪਹੁੰਚੇ ਹਾਂ। ਅਜੇ ਪਾਕਿਸਤਾਨ ਜਾਣਾ ਵੀ ਸੁਖਾਲਾ ਹੈ, ਅਸੀਂ ਹਰਿਆਣੇ ਦੇ ਵਿੱਚ ਨਹੀਂ ਵੜ ਸਕਦੇ। ਇਹ ਸਾਡਾ ਪੰਜਾਬ ਦਾ ਹਾਲ ਇਹਨਾਂ ਨੇ ਇਹ ਕਰਿਆ ਵੀ ਪੰਜਾਬ ਤੱਕ ਤਾਂ ਸਾਨੂੰ ਕੋਈ ਮਤਲਬ ਹੀ ਨਹੀਂ ਹੈਗਾ। ਉਹ ਇਹਨਾਂ ਸਰਕਾਰਾਂ ਨੂੰ ਸ਼ਾਇਦ ਖਬਰੇ ਕੋਈ ਅੰਨ ਤੱਕ ਲੋੜ ਹੀ ਨਹੀਂ ਹੈਗੀ। ਪਹਿਲਾਂ ਇਹ ਠੂਠਾ ਲੈ ਕੇ ਮੰਗਦੇ ਫਿਰਦੇ ਤੇ ਇਹੀ ਪੰਜਾਬ ਦਾ ਕਿਸਾਨ ਆ ਜਿਹਨੇ ਇਹਨਾਂ ਦੇ ਹੱਥਾਂ ਤੋਂ ਠੂਠਾ ਛਡਵਾਇਆ, ਹਰ ਇੱਕ ਜਿਣਸ ਇਹਨਾਂ ਨੂੰ ਹਰ ਇੱਕ ਮਤਲਬ ਅਨਾਜ ਪੈਦਾ ਕਰਕੇ ਦਿੱਤਾ। ਜਿਹੜਾ ਵੀ ਕੋਈ ਮਾੜਾ ਜਿਹਾ ਹੁੰਦਾ ਉਹਦੀ ਈਡੀ ਤੋਂ ਡਰਦਾ ਹੋਇਆ ਜਾ ਕੇ ਇਹਦੀ ਕੋਛੇ 'ਚ ਵੜ ਜਾਂਦਾ ਹੈਗਾ।
ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਪਰ ਦੇਸ਼ ਦਾ ਅੰਨਦਾਤਾ ਕਿਸਾਨ ਸੜਕਾਂ ਦੇ ਉੱਤੇ ਬੈਠਾ ਹੈ। ਜੇਕਰ ਅੰਨ ਖਤਮ ਹੁੰਦਾ ਤੇ ਅੰਨ ਕਿੱਥੋਂ ਪੈਦਾ ਹੋਵੇਗਾ? ਕਿਸਾਨ ਦੇ ਨਾਲ ਖੇਤੀ ਪ੍ਰਧਾਨ ਸੂਬਾ Punjab, Punjab ਦੇ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ। ਸ਼ੁਭਕਰਨ ਦੀ ਗੱਲ ਕਰਦੇ ਹਾਂ, ਪ੍ਰਿਤਪਾਲ ਦੀ ਗੱਲ ਕਰਦੇ ਹਾਂ। ਉਸ ਦੇ ਰੋਸ ਵਜੋਂ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ ਕਿਸਾਨ ਜਥੇਬੰਦੀ ਦੇ ਨੁਮਾਇੰਦੇ ਨਾਲ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਮੈਂ ਬਲਵਿੰਦਰ ਸਿੰਘ ਬੀਕੋ ਜੀ ਸੱਦੂਪੁਰ, ਮੀਤ ਪ੍ਰਧਾਨ ਫਤਿਹਗੜ੍ਹ ਸਾਹਿਬ।
ਪ੍ਰਧਾਨ
ਅੱਜ ਜੋ ਅਸੀਂ ਮੋਦੀ ਦਾ ਪੁਤਲਾ ਫੂਕਣ ਵਾਸਤੇ ਇਸ ਬਾਬਾ ਬੰਦਾ ਸਿੰਘ ਬਹਾਦਰ ਦੇ ਚੌਂਕ ਵਿੱਚ ਪਹੁੰਚੇ ਹਾਂ, ਇਹਦਾ ਕਾਰਨ ਸਾਰੇ ਮਤਲਬ ਸਭ ਨੂੰ ਪਤਾ ਹੈ, ਕਿਉਂਕਿ ਇਹਨੇ 13 ਤਰੀਕ ਤੋਂ ਜਦ ਅਸੀਂ ਇੱਥੋਂ ਦਿੱਲੀ ਜਾਣ ਵਾਸਤੇ ਇੱਥੋਂ ਚੱਲੇ ਸੀਗੇ, ਚਾਲੇ ਪਾਏ, ਤਾਂ ਇਹਨੇ ਸਾਨੂੰ ਰਸਤੇ ਦੇ ਵਿੱਚ ਸ਼ੰਭੂ ਬਾਰਡਰ 'ਤੇ ਇਹਨੇ ਖੱਟੜ ਨੇ ਅਤੇ ਇਹਦੀਆਂ ਸਰਕਾਰਾਂ ਨੇ ਸਾਨੂੰ ਰੋਕ ਕੇ ਉੱਥੇ ਇਹੋ ਜਿਹੇ ਕਿਲ੍ਹੇ ਬਣਾਤੇ ਜਿਕਣਾ ਪਾਕਿਸਤਾਨ ਤੋਂ ਵੀ ਵੱਧ। ਅਜੇ ਪਾਕਿਸਤਾਨ ਜਾਣਾ ਵੀ ਸੁਖਾਲਾ ਹੈ, ਅਸੀਂ ਹਰਿਆਣੇ ਦੇ ਵਿੱਚ ਨਹੀਂ ਵੜ ਸਕਦੇ। ਇਹ ਸਾਡਾ Punjab ਦਾ ਹਾਲ ਇਹਨਾਂ ਨੇ ਇਹ ਕਰਿਆ ਵੀ Punjab ਤੱਕ ਤਾਂ ਸਾਨੂੰ ਕੋਈ ਮਤਲਬ ਹੀ ਨਹੀਂ ਹੈਗਾ, ਤੁਸੀਂ ਜਿੱਥੇ ਮਰਜ਼ੀ ਜਾਓ, ਪਰ ਅਸੀਂ ਆਪਣੇ ਉਹਦੇ ਨਾਲ ਉੱਥੇ ਹੀ ਮੋਰਚਾ ਲਾ ਕੇ ਬੈਠ ਗਏ। ਅੱਜ ਅਸੀਂ ਇਸ ਨੇ ਜਿਹੜੀਆਂ ਸਾਡੀਆਂ ਜਿਣਸਾਂ ਨੇ, ਸਾਡੀਆਂ ਹੁਣ ਕਣਕ ਆਉਣੇ ਵਾਲੀ ਆ, ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਡੀਆਂ ਤੀਆਂ ਉਹਨਾਂ ਨੂੰ ਸੈਲਾਂ ਦੇ ਨਾਲ ਅਟੈਚ ਕਰਨ ਵਾਸਤੇ ਇਹਨੇ ਆਪਣੇ ਵੱਲੋਂ ਬਹੁਤ ਜ਼ੋਰ ਲਾਇਆ, ਪਰ ਉਹ ਜਿਹੜੀਆਂ 26 ਮੰਡੀਆਂ ਇਹਨੇ ਸਾਡੇ ਤੇ ਖਿਲਾਫ ਕਰੀਆਂ ਤੀਆਂ ਵੀ 26 ਮੰਡੀਆਂ ਸੈਲੋ ਨਾਲ ਜੋੜੀਆਂ ਸਨ, ਪਰ ਅਸੀਂ ਧੰਨਵਾਦ ਕਿਆ ਕਰਨਾ, ਪਰ ਉਹ ਡਰਦੇ ਮਾਰੇ ਜੋ ਭਗਵੰਤ ਮਾਨ ਆ ਉਹਨੇ ਉਹ ਆਪਣਾ ਜਿਹੜਾ ਫੈਸਲਾ ਸੀਗਾ ਵਾਪਸ ਲੈ ਲਿਆ। ਉਹ ਵਾਪਸ ਲੈਣ ਤੋਂ ਬਾਅਦ ਉਹ ਜਿਹੜੀਆਂ ਉਹਨੇ ਨੋਟੀਫਿਕੇਸ਼ਨ ਵੀ ਜਾਰੀ ਕਰਤਾ। ਇਸ ਕਰਕੇ ਅਸੀਂ ਨਹੀਂ ਉਹਦਾ ਵੀ ਨਾਲ ਅੱਜ ਪੁਤਲਾ ਫੂਕਣਾ ਤਾਂ, ਪਰ ਫਿਰ ਅਸੀਂ ਉਹਨੂੰ ਉਹਦੇ ਵਿੱਚ ਬਖਸ਼ਤਾ, ਛੱਡਤਾ। ਅੱਜ ਅਸੀਂ ਮੋਦੀ ਦਾ ਪੁਤਲਾ ਫੂਕਣ ਵਾਸਤੇ ਇੱਥੇ ਪਹੁੰਚੇ ਹਾਂ।
ਪ੍ਰਧਾਨ ਜੀ, ਕੀ ਕਾਰਨ ਹੈ ਕਿ ਇਹੋ ਜਿਹੇ ਫਰਮਾਨ ਜਾਰੀ ਕੀਤੇ ਜਿਹਦੇ ਨਾਲ ਕਿਸਾਨ ਨੂੰ ਖਤਮ ਕੀਤਾ ਜਾ ਸਕੇ? ਕਿਉਂ ਇਹੋ ਜਿਹੇ ਫਰਮਾਨ ਜਾਰੀ ਹੁੰਦੇ ਨੇ?
ਦੇਖੋ, ਇਹਨਾਂ ਸਰਕਾਰਾਂ ਨੂੰ ਸ਼ਾਇਦ ਖਬਰੇ ਕੋਈ ਅੰਨ ਤੱਕ ਲੋੜ ਹੀ ਨਹੀਂ ਹੈਗੀ। ਪਹਿਲਾਂ ਇਹ ਠੂਠਾ ਲੈ ਕੇ ਮੰਗਦੇ ਫਿਰਦੇ ਤੇ ਇਹੀ Punjab ਦਾ ਕਿਸਾਨ ਆ ਜਿਹਨੇ ਇਹਨਾਂ ਦੇ ਹੱਥਾਂ ਤੋਂ ਠੂਠਾ ਛਡਵਾਇਆ, ਹਰ ਇੱਕ ਜਿਣਸ ਇਹਨਾਂ ਨੂੰ ਹਰ ਇੱਕ ਮਤਲਬ ਅਨਾਜ ਪੈਦਾ ਕਰਕੇ ਦਿੱਤਾ। ਅਸੀਂ ਆਪਣੇ ਤਨ ਮਨ ਦੇ ਨਾਲ ਜ਼ੋਰ ਲਾ ਕੇ ਸਾਡਾ ਜਿਹੜਾ ਕਿਸਾਨ ਆ ਉਹ ਕਰਜ਼ਈ ਹੋ ਗਿਆ, ਪਰ ਉਹਨੂੰ ਰੇਟ ਨਹੀਂ ਕੋਈ ਮਿਲਿਆ ਹੈਗਾ ਜਿਹੜੇ ਭਾਅ ਮਿਲਣੇ ਤੇ। ਇਹ ਬਾਹਰ ਤੋਂ ਤਾਂ ਜਿਹੜਾ ਖਰਚਾ ਕਰਕੇ ਮੰਗਾਉਂਦੇ ਆ ਉਹ, ਪਰ ਇੱਥੇ ਦੀ ਜਿਹੜੀ ਕਿਸਾਨੀ ਆ ਉਹਨੂੰ ਨਹੀਂ ਦੇ ਸਕਦੇ ਹੈਗੇ। ਪਰ ਜਿਹੜੇ ਇੱਥੇ ਸਾਡੇ BJP ਦੇ ਆਪਣੇ ਸ਼ਹਿਰਾਂ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਬੈਠੇ ਆ ਨਾ, ਸਿਰਾਂ ਤੇ ਸਿਰ ਪੱਗਾਂ 'ਚ ਸਿਰ ਫਸਾਈ, ਉਹਨਾਂ ਨੇ ਕਿਸੇ ਨੇ ਵੀ ਕਿਸਾਨੀ ਬਾਰੇ ਇਹ ਨਾਅਰਾ ਨਹੀਂ ਲਾਇਆ, ਕਿਸੇ ਨੇ ਵੀ ਕੋਈ ਫਰਿਆਦ ਨਹੀਂ ਕਰੀ ਮੋਦੀ ਤੱਕ ਵੀ ਇਹ ਤੁਸੀਂ ਗਲਤ ਗਲਤ ਕਰ ਰਹੇ ਹੈ, ਇਹ ਕਿਸਾਨ ਕਿੱਥੇ ਜਾਊਗਾ, ਕਿਸਾਨ ਦੇ ਨਾਲ ਅਸੀਂ ਖੜ੍ਹੇ ਹਾਂ। ਇਹਨਾਂ ਦੇ ਜ਼ਬਾਨ ਟੁੱਟ ਜੇ ਇਹਨਾਂ ਦੀ, ਇਹਨਾਂ ਨੇ ਆਪਣੀ ਜ਼ਬਾਨ ਤੋਂ ਇੱਕ ਵੀ ਲਫ਼ਜ਼ ਕਿਸਾਨੀ ਬਾਰੇ ਨਹੀਂ ਕੱਢਿਆ ਹੈਗਾ। ਇਹਨਾਂ ਨੂੰ ਆਪਣੀ ਵੋਟਾਂ ਦੀ ਪਈ ਹੋਈ ਆ, ਇਹਨਾਂ ਨੂੰ ਆਪਣਾ 25 ਕਰੋੜ ਰੁਪਈਏ ਦਾ ਪਿਆ ਹੋਇਆ। ਜਿਹੜਾ ਵੀ ਕੋਈ ਮਾੜਾ ਜਿਹਾ ਹੁੰਦਾ ਉਹਦੀ ਈਡੀ ਤੋਂ ਡਰਦਾ ਹੋਇਆ ਜਾ ਕੇ ਇਹਦੀ ਕੋਛੇ 'ਚ ਵੜ ਜਾਂਦਾ ਹੈਗਾ। ਫਿਰ ਇਹਦੇ ਸਾਰੇ ਜਿਹੜੇ ਗੁਨਾਹ ਨੇ ਉਹ ਮਾਫ ਹੋ ਜਾਂਦੇ ਆ। ਜਿੰਨਾ ਚਿਰ ਉਹ ਉੱਥੇ ਨਹੀਂ ਪਹੁੰਚਦੇ ਉਨਾ ਚਿਰ ਇਹਦੇ ਗੁਨਾਹ ਲਾਗੂ ਰਹਿੰਦੇ ਆ। ਜਿਹੜਾ ਬੰਦਾ ਕਹਿੰਦਾ ਹੈਗਾ, ਚਾਹੇ ਉਹ ਸਾਫ਼ ਵੀ ਹੋਵੇ, ਉਹਦੇ ਪਰ ਵੀ ਘੁਮਾ ਘਮੂ ਕੇ ਈਡੀ ਨੇ ਕੋਈ ਨਾ ਕੋਈ ਉਹ ਕਰਕੇ ਉਹਨੂੰ ਵੀ ਫੜਨ ਦੀ ਕੋਸ਼ਿਸ਼ ਕਰਨੀ, ਉਹਨੂੰ ਵੀ ਡਰਾਵਾ ਦੇਣਾ, ਪਰ ਉੱਥੇ ਜਾ ਕੇ ਇਹਨਾਂ ਦੇ ਸਾਰੇ ਜਿਹੜੇ ਗੁਨਾਹ ਨੇ ਉਹ ਮਾਫ ਹੋ ਜਾਂਦੇ ਆ।
ਈਡੀ ਦੇ ਡਰ ਨਾਲ ਪ੍ਰੈਸ਼ਰ ਪਾਇਆ ਜਾ ਰਿਹਾ ਤੇ ਕਿਸਾਨਾਂ ਨੂੰ ਖਤਮ ਕੀਤਾ ਜਾ ਰਿਹਾ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੌਲੀ, ਇਕਾਈ ਪ੍ਰਧਾਨ ਬਟਾਲੀ ਸਿੰਘ ਜੀ।
ਕੁਲਵਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਅਸੀਂ ਨਾ ਇਹ ਮੋਦੀ ਸਰਕਾਰ ਨੂੰ ਯਾਦ ਕਰਾਉਣ ਚੱਲੇ ਸੀ ਸਾਡੇ ਕਿਸਾਨ ਸ਼ੁਭਕਰਨ ਵੀ ਜਿਹੜੀਆਂ ਤੁਸੀਂ ਸਾਡੀਆਂ ਮੰਗਾਂ ਮੰਨੀਆਂ ਉਹ ਲਾਗੂ ਕਰਾਉਣ ਬਦੇ ਚੱਲੇ ਦੀ। ਇੱਕ ਲੋਕਤੰਤਰ ਦੀ ਦੁਹਾਈ ਦੇਣ ਵਾਲੀ ਸਰਕਾਰ ਨੇ ਇਹਨਾਂ ਨੇ ਘਾਣ ਕਰਕੇ ਰੱਖਤਾ ਲੋਕਤੰਤਰ ਦਾ। ਜੰਮੂ ਕਸ਼ਮੀਰ ਪਾਕਿਸਤਾਨ ਵੀ ਵੱਧ ਇਹਨਾਂ ਨੇ ਜਿਹੜੇ ਸਰੀਏ ਸੀ ਲਾ ਕੇ ਉੱਥੇ ਸਾਡੇ ਜਿਹੜਾ 1993 ਸਮਝੌਤਾ ਹੋਇਆ ਸੀ ਵੀ ਇਹ ਜਿਹੜੇ ਅਥਰੂ ਗੈਸ ਦੇ ਗੋਲੇ ਨਹੀਂ ਚਲਾਏ ਜਾਣੇ, ਉਹ ਵੀ ਸਾਡੇ ਸ਼ੁਭਕਰਨ ਦੇ ਚਲਾਏ। ਉਹ ਗੋਲੀ ਕਿਸੇ ਨੂੰ ਵੀ ਲੱਗ ਸਕਦੀ ਜਿਹੜੀ ਸ਼ੁਭਕਰਨ ਦੇ ਲੱਗੀ ਹੈ। ਵੀ ਇਹਦਾ ਬਹੁਤ ਹੀ ਵਧੀਆ ਜਿਹੜਾ ਲੋਕਤੰਤਰ ਦਾ ਵਿਚਾਰ ਕਰਨ ਵਾਲੀ ਸਰਕਾਰ, ਉਹਦਾ ਸਾਰਾ ਮਖੌਟਾ ਮੂਹਰੇ ਆ ਗਿਆ ਵੀ ਲੋਕਤੰਤਰ ਦੀ ਇਹ ਸਰਮਾਏਦਾਰਾਂ ਦੀ ਸਰਕਾਰ ਹੈ।
ਜੇ ਇਨਸਾਫ ਨਾ ਮਿਲਿਆ ਤਾਂ ਅਗਲੀ ਰਣਨੀਤੀ ਕੀ ਹੋਊਗੀ?
ਜੋ ਜਗਜੀਤ ਸਿੰਘ ਡੱਲੇਵਾਲ ਸਾਡੇ ਪ੍ਰਧਾਨ ਜੋ ਵੀ ਕਾਲ ਦੇਣਗੇ, ਜਿੱਦਾਂ ਦੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਉਹਨਾਂ ਦੇ ਜਿਹੜਾ ਹੁਕਮ ਹੈ ਉਹ ਤੇ ਫੁੱਲ ਚੜਾਵਾਂਗੇ।
ਕੇਂਦਰ ਸਰਕਾਰ ਦਾ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕਰਕੇ ਪੁਤਲਾ ਫੂਕਿਆ ਗਿਆ ਤੇ ਕਿਸਾਨਾਂ ਨੇ ਕਿਹਾ ਕਿ ਜੇਕਰ ਅਗਰ ਕਿਸਾਨਾਂ ਦੇ ਸਮੱਸਿਆਵਾਂ ਦਾ ਹੱਲ ਜਲਦ ਨਾ ਕੀਤਾ ਗਿਆ ਤਾਂ ਕਿਸਾਨ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਨੂੰ ਕਰਨਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।